ਇਸ ਵੇਲੇ ਜੀ ਸ਼ਾਮਾਂ ਦਾ ਸਮੇਂ ਹੋ ਗਿਆ ਤੇ ਮੈਂ ਆਵਾਂ ਪਿੰਡ ਰੱਤੇ ਦੇ ਵਿੱਚ, ਤੇ ਪਿੰਡ ਰੱਤੇ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਕੀ ਹਾਲਾਤ ਬਣੇ। ਇੱਥੇ ਵੀ ਪਾਣੀ ਦੀ ਮਾਰ ਵੱਜੀ ਆ ਤੇ ਇਸ ਵੇਲੇ ਮੈਂ ਇੱਥੇ ਆ ਗਿਆ ਪਿੰਡ ਰੱਤੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਕਹਿੰਦੇ ਚਾਰ ਚਾਰ ਫੁੱਟ ਪਾਣੀ ਸੀਗਾ ਤੇ ਇੱਥੇ ਬਾਈ ਹੋਣੀ ਨੇ, ਇਹਨਾਂ ਦਾ ਨੁਕਸਾਨ ਬਹੁਤ ਹੋਇਆ। ਤੇ ਆਹ ਬਰਾਂਡਾ ਸੀ ਤੇ ਆਹ ਬਰਾਂਡਾ ਸੀਗਾ ਸਾਰਾ ਇਹਨਾਂ ਦਾ, ਤੇ ਸਾਰਾ ਪਾਣੀ ਦੇ ਨਾਲ ਸਾਰਾ ਖਰਾਬ ਹੋ ਗਿਆ, ਬੀਮ ਡਿੱਗ ਗਏ ਇਹਨਾਂ ਦੇ ਤੇ ਆ ਜਿੰਨਾ ਵੀ ਸਾਰਾ ਨੁਕਸਾਨ ਹੋ ਗਿਆ, ਕੰਧਾਂ ਡਿੱਗ ਗਈਆਂ, ਗੱਡ ਡਿੱਗ ਗਏ ਸਾਰੇ।
ਹਾਂਜੀ ਹਾਂਜੀ ਆਓ।
ਇਹ ਕੱਚਾ ਬਣਿਆ ਦਾ ਸੀ?
ਨਹੀਂ, ਪੱਕਾ ਹੈ, ਪੱਕਾ।
ਨਹੀਂ, ਲੈਂਟਰ ਵਾਲਾ ਤੇ ਨਹੀਂ ਹੈ ਹਨਾ?
ਨਹੀਂ, ਲੈਂਟਰ ਬਾਲਿਆਂ ਦਾ।
ਬਾਲਿਆਂ ਵਾਲਾ ਸੀਗਾ। ਅੱਛਾ, ਇੱਥੇ ਰਿਹਾਇਸ਼ ਸੀ ਅੰਦਰ?
ਨਾ, ਇੱਥੇ ਰਹਿ ਪਸ਼ੂ ਵੱਜਦੇ ਸੀ ਇਹਨਾਂ ਦੇ।
ਅੱਛਾ, ਪਸ਼ੂ ਵੱਜਦੇ ਸੀਗੇ। ਓਕੇ ਓਕੇ, ਇੱਥੇ ਡੰਗਰ ਵੱਜਦੇ ਸੀ ਜੀ ਇਹਨਾਂ ਦੇ ਤੇ ਸਾਰਾ ਨੁਕਸਾਨ ਹੋ ਗਿਆ ਇਹਨਾਂ ਦਾ। ਤੇ ਉਸ ਤਰ੍ਹਾਂ ਕਿਸੇ ਨੇ ਸਾਰ ਸੂਰ ਲਈ ਆ ਕੇ ਕਿ ਨਹੀਂ?
ਰਾਸ਼ਨ ਰੂਸ਼ਨ ਹੁੰਦਾ ਰਿਹਾ, ਲੈ ਗਏ ਉਹਨਾਂ ਨੂੰ।
ਰਾਸ਼ਨ ਆਉਂਦਾ ਰਿਹਾ ਸੀ। ਨਹੀਂ, ਉਸ ਤਰ੍ਹਾਂ ਕੋਈ ਨਹੀਂ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਿ ਕਿਸੇ ਤਰੀਕੇ ਦਾ ਕੋਈ ਨੁਕਸਾਨ ਹੋਇਆ?
ਉਦਾਂ ਪ੍ਰਸ਼ਾਸਨ ਕੋਈ ਨਹੀਂ ਆਇਆ। ਨਾ ਨਾ, ਕੁਝ ਨਹੀਂ ਆਇਆ ਹੈਗਾ।
ਕੋਈ ਨਹੀਂ ਆਇਆ ਹਨਾ? ਓਕੇ, ਚਲੋ। ਇਸ ਲਈ ਜੀ ਇੱਥੇ ਹੀ ਖਲੋਤੇ ਆ ਪਿੰਡ ਰੱਤੇ ਦੇ ਵਿੱਚ ਤੇ ਇਹ ਮਾਤਾ ਜੀ ਤੇ ਨਾਲ ਉਹਨਾਂ ਦੇ ਬੇਟਾ ਜੀ ਨੇ, ਤੇ ਇਹਨਾਂ ਦਾ ਬਰਾਮਦਾ ਡਿੱਗ ਗਿਆ ਤੇ ਪੁੱਛਦੇ ਇਹਨਾਂ ਨੂੰ ਕੀ ਕਹਿੰਦੇ ਨੇ। ਹਾਂਜੀ ਭਾਜੀ, ਕੀ ਗੱਲਬਾਤ ਹੋਈ ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਬਰਾਂਡਾ ਜਿਹੜਾ ਡਿੱਗ ਪਿਆ ਸੀਗਾ ਤੇ ਵਿੱਚ ਦੋ ਗਾਈਆਂ ਸੀ ਮੇਰੇ ਕੋਲ, ਉਹ ਫਿਰ ਮੈਂ ਪਾਣੀ ਦੇ ਕਰਕੇ ਮੈਂ ਛੱਡਤੀਆਂ, ਫਿਰ ਵੀ ਥੱਲੇ ਇਦਾਂ ਮਰ ਗਈਆਂ ਤੇ ਮੁਸ਼ਕ ਪੈ ਜਾਣੀ ਇੱਥੇ।
ਹਾਂਜੀ। ਜੀ। ਹੂੰ ਹੂੰ
ਤੇ ਇਧਰੋਂ ਫਿਰ ਮੁੜ ਕੇ ਬੜਾ ਔਖਾ ਵੀ ਮੇਰਾ ਪੈਰ ਵੇਖੋ ਵੱਢਿਆ ਗਿਆ, ਮੇਰਾ ਪੈਰ ਜਿਹੜਾ ਮੈਂ ਡੇਢ ਸਾਲ ਹੋ ਗਿਆ ਮੈਂ ਮੰਜੀ ਤੇ ਹੀ ਆ।
ਹੂੰ ਹੂੰ ਅੱਛਾ ਅੱਛਾ।
ਤੇ ਮੇਰਾ ਵੀਰ ਬਹੁਤ ਨੁਕਸਾਨ ਮੇਰਾ ਬਹੁਤ ਜ਼ਿਆਦਾ ਹੀ ਹੋਇਆ, ਬੈੱਡ ਬੁੱਡ ਸੋਫੇ ਸਾਵੇ ਸਭ ਖਰਾਬ ਹੋ ਗਏ ਕਿ ਮੇਰੇ ਕੋਲ ਕੋਈ ਹਾਲਤ ਦੇ ਵਿੱਚ ਨਿਕਲਿਆ ਕੁਛ ਨਹੀਂ।
ਹੂੰ ਹੂੰ
ਤੇ ਬਹੁਤ ਮੈਂ ਮਾਤੜ ਬੰਦਾ ਵੀਰ ਜੀ ਮੇਰੀ।
ਤੇ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਸਾਰ ਲਈ ਕਿਸੇ ਨੇ?
ਨਹੀਂ ਵੀਰ ਜੀ, ਕਿਸੇ ਨੇ ਨੀ, ਕੋਈ ਨੇ ਨਾ ਜੀ ਨਾ।
ਕੋਈ ਨਹੀਂ ਆਇਆ ਹੈ।
ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਮਦਦ ਵੱਧ ਤੋਂ ਵੱਧ ਕੀਤੀ ਜਾਏ, ਗਰੀਬ ਬੰਦਾ ਮੈਂ ਤੇ ਮੇਰੇ ਕੋਲ ਕੁਛ ਨਹੀਂ ਹੈਗਾ।
ਅੱਛਾ।
ਜਾਣ ਕੇ ਵੇਖ ਸਕਦੇ ਜੇ, ਕੋਈ ਝੂਠ ਵਾਲੀ ਗੱਲ ਨਹੀਂ ਇਹ 'ਚ ਕਿ ਲੋਕੀ ਐਵੇਂ ਫੇਕ ਵੀਡੀਓ ਕਰੀ ਜਾਂਦੇ, ਪਾਈ ਜਾਂਦੇ ਨੇ, ਆਪਣੇ 'ਚ ਉਹ ਕੰਮ ਨਹੀਂ ਹੈਗੇ।
ਹੂੰ ਹੂੰ ਠੀਕ ਠੀਕ ਹੈ।
ਬਾਕੀ ਮੇਰਾ ਅਹ ਰਿਪੋਰਟਾਂ ਮੇਰੀਆਂ ਹਰ ਇੱਕ ਚੀਜ਼ ਵੇਖਦੇ ਆ। ਵੇਖੋ ਮੇਰਾ ਪੈਰ ਵੱਢਿਆ ਵਾ,
ਲੱਤ ਪਲੇਟਾਂ ਪਈਆਂ ਲੱਤ 'ਤੇ।
ਅੱਛਾ ਅੱਛਾ।
ਤੇ ਇੱਧਰ ਵੀ ਵੀਰ ਜੀ ਮੇਰੇ ਪਲੇਟਾਂ ਪਈਆਂ ਵੇਖੋ।
ਓਕੇ, ਇਹ ਕੀ ਐਕਸੀਡੈਂਟ ਹੋਇਆ ਸੀਗਾ?
ਤੇ ਮੇਰੇ ਹਾਂਜੀ ਹਾਂਜੀ। ਤੇ ਮੇਰਾ ਵੀਰ ਮੇਰੇ ਕੋਲ ਬਹੁਤ ਜ਼ਿਆਦਾ ਵੀ ਹਾਲਤ ਖਰਾਬ ਆ ਤੇ ਮੇਰਾ ਵੀਰ ਮੇਰੀ ਮਦਦ ਕੀਤੀ ਜਾਏ।
ਅੱਛਾ, ਓਕੇ
ਪਿੰਡ ਰੱਤਾ ਮੇਰਾ, ਡੇਰਾ ਬਾਬਾ ਨਾਨਕ ਆ, ਤਹਿਸੀਲ ਡੇਰਾ ਬਾਬਾ ਨਾਨਕ ਵੀਰ ਜੀ, ਪਿੰਡ ਰੱਤਾ ਵਾ, ਹਵੇਲੀਆਂ ਦੇ ਲਾਗੇ ਡੇਰਾ ਵਾ।
ਓਕੇ, ਕੋਈ ਨਹੀਂ ਕੋਈ ਨਹੀਂ, ਠੀਕ ਠੀਕ।
ਹਾਂਜੀ ਮੇਰਾ।
ਇਸ ਲਈ ਜੀ ਮੈਂ ਘਰ 'ਚ ਆ ਤੇ ਇਹਨਾਂ ਦਾ ਮਕਾਨ ਆ ਤੇ ਇਹਨਾਂ ਦੇ ਹਾਲਾਤ, ਜਿਹੜਾ ਪਾਣੀ ਆ, ਪਾਣੀ ਨੇ ਕੀ ਕੀਤਾ ਨੁਕਸਾਨ ਆ ਦੇਖ ਲਓ ਤੁਸੀਂ। ਇਸ ਸਮੇਂ ਆਪਣਾ ਟੀਵੀ ਰੱਖਣ ਵਾਲੀ ਟਰੋਲੀ ਇਹ ਵੀ ਗਲ ਗਈ, ਸੋਫੇ ਇਹਨਾਂ ਦੇ ਖਰਾਬ ਹੋ ਗਏ ਪ੍ਰੋਪਰਲੀ, ਬੈੱਡ ਖਰਾਬ ਹੋ ਗਏ ਸਾਰੇ।
ਤੇ ਆਹ ਬੈੱਡ ਹੈ ਜੀ, ਦੀਵਾਨ, ਸਾਰੇ ਬੈੱਡ ਫੁੱਲ ਗਏ ਇਹਨਾਂ ਦੇ। ਤੇ ਹਜੇ ਤਾਂ ਇਹਨਾਂ ਦਾ ਨੁਕਸਾਨ, ਹਜੇ ਤਾਂ ਕੰਮ ਘਰ ਵੀ ਕੰਪਲੀਟ ਹੋਣ ਵਾਲਾ ਪਿਆ ਤੇ ਨੁਕਸਾਨ ਇਹਨਾਂ ਦਾ ਵੱਖਰਾ ਹੋ ਗਿਆ। ਸਾਰਾ ਟੋਟਲੀ ਖਰਾਬ ਹੋ ਗਿਆ, ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਅੰਦਰ ਵੀ ਸਾਰਾ ਪਾਣੀ ਪਾਣੀ ਸੀਗਾ ਤੇ ਇਸ ਸਾਈਡ ਵੀ ਤੁਹਾਨੂੰ ਦਿਖਾ ਦਿੰਦਾ, ਅੰਦਰ ਸਾਰਾ ਪਾਣੀ ਨਾਲ ਖਰਾਬ ਹੋ ਗਿਆ। ਕੱਪੜਾ ਵੀ ਸਾਰਾ ਖਰਾਬ ਹੋ ਗਿਆ ਇਹਨਾਂ ਦਾ। ਲਾਈਟ ਹੈਗੀ ਅੰਦਰ ਕਿ ਨਹੀਂ ਹੈਗੀ? ਹੂੰ ਕੱਪੜਾ ਵੀ ਖਰਾਬ। ਇਸ ਲਈ ਜੀ ਇਸ ਕਮਰੇ ਦੇ ਹਾਲਾਤ ਦਿਖਾ ਦਿੰਦਾ ਮੈਂ। ਹੁਣ ਸੁੱਕ ਗਿਆ, ਆਹ ਦੇਖੋ ਤੁਸੀਂ, ਇਸ ਸਾਈਡ ਵੀ ਹਾਲਾਤ ਖਰਾਬ ਹੋ ਗਏ, ਗੱਦੇ ਖਰਾਬ ਹੋ ਗਏ, ਸਾਰੇ ਕੱਪੜੇ ਖਰਾਬ ਹੋ ਗਏ ਇਹਨਾਂ ਦੇ। ਤੇ ਆਹ ਦੇਖ ਸਕਦੇ ਤੁਸੀਂ, ਇੱਧਰ ਵੀ ਰਿਬ ਜਮੀ ਸਾਰੀ ਇਹਨਾਂ ਦੇ ਮਕਾਨ ਦੇ ਵਿੱਚ। ਬਾਕੀ ਇਹ ਕਿ ਮਕਾਨ ਇਹਨਾਂ ਦਾ ਬਣਨ ਵਾਲਾ ਹਜੇ ਪਿਆ ਵਾ। ਇਹਨਾਂ ਨੇ ਕਈ ਕੰਮ ਕਰਨੇ ਸੀਗੇ, ਪਰ ਇਹਨਾਂ ਨੂੰ ਮਾਰ ਵੱਜ ਗਈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੀਰ ਜੀ ਮੇਰਾ ਰੱਤਾ ਵਾ, ਨਾਮ ਮੇਰਾ ਪਰਮਜੀਤ ਸਿੰਘ, ਡੈਡੀ ਮੇਰੇ ਦਾ ਨਾਮ ਲੱਖਾ ਸਿੰਘ ਲੰਬੜਦਾਰ। ਤੇ ਵੀਰ ਜੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਏ, ਬਹੁਤ ਮਾਤੜ ਬੰਦਾ ਮੈਂ। ਮੇਰਾ ਵੀਰ ਪਿੰਡ ਮੇਰਾ ਰੱਤਾ ਜੇ। ਮੋਬਾਈਲ ਨੰਬਰ ਚੁਰਾਸੀ ਸੈਂਤੀ ਅੱਸੀ ਅਠਵੰਜਾ ਬਾਈ।
ਤੇ ਰਾਸ਼ਨ ਆ ਰਿਹਾ ਸੀ ਨਾ ਸਾਰਿਆਂ ਨੂੰ?
ਰਾਸ਼ਨ ਵੀਰ ਜੀ ਮਿਲਿਆ, ਰਾਸ਼ਨ ਮਿਲਿਆ, ਸਰਕਾਰੀ ਅਧਿਕਾਰੀ ਕੋਈ ਨਹੀਂ ਆਇਆ।
ਰਾਸ਼ਨ ਆ ਰਿਹਾ ਸੀ। ਬਾਕੀ ਕਿ ਕਿਸੇ ਤਰੀਕੇ ਦਾ ਕੋਈ ਨੁਕਸਾਨ ਹੈ, ਉਹਦੇ ਬਾਰੇ ਕਿਸੇ ਨੇ ਨਹੀਂ ਕੁਛ ਪੁੱਛਿਆ ਹੈਗਾ, ਕਿਸੇ ਨੇ ਨਹੀਂ।
ਨਹੀਂ ਨਹੀਂ ਵੀਰ ਜੀ ਨਹੀਂ, ਸਾਡੇ ਕੋਲ ਕੋਈ ਨਹੀਂ ਜੇ ਪੁੱਜਾ। ਰਾਸ਼ਨ ਜ਼ਰੂਰ ਮਿਲਿਆ ਵਾ, ਰਾਸ਼ਨ ਦੀ ਠੀਕ ਹੈ, ਰਾਸ਼ਨ ਮਿਲ ਰਿਹਾ ਵੀਰ ਜੀ।
ਓਕੇ
ਬਾਕੀ ਸਰਕਾਰੀ ਅਧਿਕਾਰੀ ਕੋਈ ਨਹੀਂ ਆਇਆ, ਕੋਈ ਮਦਦ ਕਰਨ ਕੋਈ ਨਹੀਂ। ਮੇਰਾ ਵੀ ਸੇ ਸਮਾਜ ਸੇਵੀ ਮੇਰਾ ਵੀਰ ਵੱਡਾ ਕੋਈ ਬਾਹਰ ਅਮਰੀਕਾ ਕੈਨੇਡਾ ਬੈਠਾ ਮੇਰਾ ਭੈਣ ਭਰਾ ਕੋਈ ਵੀ ਮੇਰੀ ਮਦਦ ਕਰ ਸਕਦਾ। ਬਹੁਤ ਮਾਤੜ ਬੰਦਾ ਵੀਰ ਜੀ ਮੈਂ।
ਓਕੇ।
ਬਹੁਤ ਧੰਨਵਾਦ ਮੇਰਾ ਵੀਰ।